ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ sangrur family channel ਤੇ। ਹੋਰ ਦੱਸੋ ਜੀ, ਤੁਸੀਂ ਸਭ ਕਿੱਦਾਂ? ਉਮੀਦ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਵਾਹਿਗੁਰੂ ਤੁਹਾਨੂੰ ਤੇ ਤੁਹਾਡੇ ਪਰਿਵਾਰ ਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ ਜੀ। ਤੇ ਹੁਣ ਟਾਈਮ ਹੈ ਜੀ ਸਵੇਰ ਦਾ, ਸਵੇਰ ਦੇ ਵੱਜ ਗਏ ਨੇ ਅੱਜ ਸਵਾ ਨੌ ਵੱਜ ਗਏ। ਅੱਜ ਵੀਡੀਓ ਬਣਾਉਣ 'ਚ ਮੈਂ ਥੋੜਾ ਲੇਟ ਹੋ ਗਈ, ਥੋੜਾ ਬਿਜ਼ੀ ਸੀਗੀ। ਤੇ ਦਿਨ ਹੈਗਾ ਅੱਜ ਜੁਮਾ, ਹਨਾ, ਸ਼ੁੱਕਰਵਾਰ ਦਿਨ ਹੈ ਯਾਨੀ, ਤੇ ਟਾਈਮ ਆ ਸਵੇਰ ਦੇ ਸਵਾ ਨੌ। ਤੇ ਆਪਾਂ ਲੱਗੇ ਵੀਡੀਓ ਸ਼ੁਰੂ ਕਰਨ। ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜਰੂਰ ਦੱਸਿਓ। ਤੇ ਬਾਕੀ ਜੋ ਮੈਂ ਅੱਜ ਗੱਲ ਤੁਹਾਡੇ ਨਾਲ ਕਰਨ ਲੱਗੀ ਆ ਨਾ, ਉਹਦੇ ਬਾਰੇ ਤੁਸੀਂ ਵੀ ਆਪਣੀ ਰਾਏ ਜ਼ਰੂਰ ਦਿਓ ਕਿ ਮੈਂ ਸਹੀ ਕੀਤਾ ਜਾਂ ਕਿੱਦਾਂ ਕੀਤਾ, ਹਨਾ। ਜਿਹੜੀ ਅੱਜ ਦੀ ਵੀਡੀਓ ਹੈ ਨਾ, ਨਾ ਤਾਂ ਇਹ ਕਿਸੇ ਕੰਮ ਧੰਦੇ ਦੀ ਆ, ਨਾ ਗੁਰਬਾਣੀ ਦੀ ਆ। ਅੱਜ ਦੀ ਵੀਡੀਓ ਮੈਂ ਸਪੈਸ਼ਲ ਖਾਸ ਕਰਕੇ ਕੁਝ ਇਨਸਾਨ ਨੇ, ਦੋ ਤਿੰਨ ਜਾਣੀਆਂ ਨੇ, ਔਰਤਾਂ ਨੇ, ਦੋ ਤਿੰਨ ਜਾਣੀਆਂ ਨੇ, ਉਹਨਾਂ ਵਾਸਤੇ ਪਾਈ ਆ, ਕਿਉਂਕਿ ਮੈਨੂੰ ਪਤਾ ਵੀ ਉਹ ਡੇਲੀ ਮੇਰੀ ਵੀਡੀਓ ਦੇਖਦੀਆਂ, ਕਿਉਂਕਿ ਉਹਨਾਂ ਟਾਈਮ ਉਹਨਾਂ ਨੂੰ ਵੀ ਚੈਨ ਨਹੀਂ ਆਉਂਦਾ ਵੀਡੀਓ ਨਾ ਦੇਖਣ, ਕਿਉਂਕਿ ਫਿਰ ਉਹਨਾਂ ਨੇ ਅੱਗੇ ਉਸ ਚੀਜ਼ ਦੇ ਬੇਸ ਤੇ ਕੋਈ ਨਾ ਕੋਈ ਗੱਲਾਂ ਬਣਾਉਣੀਆਂ। ਅਗਰ ਮੈਂ ਗੁਰਬਾਣੀ ਦੀ ਵੀਡੀਓ ਵੀ ਪਾ ਦਾਂ ਤਾਂ ਵੀ ਉਹਨਾਂ ਨੇ ਫਿਰ ਫੋਨ ਲਾ ਕੇ ਅੱਗੇ ਜਾਂ ਤਾਂ ਚੀਜ਼ਾਂ ਕਰਨੀਆਂ ਹੁੰਦੀਆਂ ਜਾਂ ਜਾਂ ਫਿਰ ਇੱਕ ਦੂਜੇ ਦੇ ਕੰਨਾਂ 'ਚ ਬੋਲਣਾ ਹੁੰਦਾ ਜੀ, ਇਹ ਤਾਂ ਸਾਨੂੰ ਗੱਲ ਕਹੀ ਹੈ ਤਾਂ ਤੁਹਾਨੂੰ ਕਹੀ ਹੈ। ਮੈਂ ਕਦੇ ਕਿਸੇ ਨੂੰ ਗੱਲ ਨਹੀਂ ਕਹੀ, ਪਰ ਅੱਜ ਸਪੈਸ਼ਲ ਤੁਹਾਡੇ ਲਈ ਵੀਡੀਓ ਜ਼ਰੂਰ ਪਾਈ ਆ, ਕਿਉਂਕਿ ਮੇਰੇ 'ਚ ਇੰਨੀ ਹਿੰਮਤ ਹੈਗੀ ਆ, ਹਨਾ, ਵੀ ਜੋ ਮੈਂ ਕਹਿਣਾ ਚਾਹੁੰਦੀ ਆ ਤਾਂ ਮੈਂ ਕਹਿ ਸਕਦੀ ਆ। ਪਰ ਅੱਜ ਮੈਂ ਅੱਜ ਵੀ ਮੈਂ ਤੁਹਾਡਾ ਨਾਮ ਨਹੀਂ ਲਵਾਂਗੀ, ਤੁਹਾਡੇ ਪਿੰਡ ਦਾ ਨਾਮ ਵੀ ਨਹੀਂ ਲਵਾਂਗੀ। ਕਾਰਨ ਇਹ ਆ ਵੀ ਮੇਰਾ ਮਕਸਦ ਇਹ ਆ ਵੀ ਤੁਸੀਂ ਥੋੜਾ ਜਿਹਾ ਸੁਧਰ ਜਾਵੋ ਤਾਂ ਵਧੀਆ, ਹਨਾ। ਕਹਿੰਦੇ ਹੁੰਦੇ ਹਰ ਇੱਕ ਨੂੰ ਇੱਕ ਮੌਕਾ ਦੇਣਾ ਚਾਹੀਦਾ। ਹਰਕਤਾਂ ਤਾਂ ਤੁਹਾਡੀਆਂ ਮੈਨੂੰ ਪਹਿਲਾਂ ਤੋਂ ਹੀ ਪਤਾ ਵੀ ਇਦਾਂ ਦੀਆਂ, ਤੁਹਾਡੇ ਕਰਕੇ ਹੀ ਸਾਡੇ ਘਰ ਦਾ ਜਿਹੜਾ ਹਾਲ ਹੋਇਆ, ਤੁਹਾਡੇ ਕਰਕੇ ਹੀ ਹੋਇਆ। ਪਰ ਫਿਰ ਵੀ ਮੈਂ ਇੱਕ ਵਾਰੀ ਹੱਥ ਜੋੜ ਕੇ ਤੁਹਾਡੇ ਅੱਗੇ ਇਹੀ ਬੇਨਤੀ ਕਰਦੀ ਹਾਂ ਵੀ ਤੁਸੀਂ ਪਲੀਜ਼ ਜਿਹੜੀਆਂ ਜਿਹੜੀਆਂ ਹਰਕਤਾਂ ਤੁਸੀਂ ਕਰਦੇ ਹੋ ਉਹਨਾਂ ਤੋਂ ਥੋੜਾ ਜਿਹਾ ਸਮਝੋ, ਕਿਉਂਕਿ ਤੁਸੀਂ ਸਿਆਣੀਆਂ ਬਿਆਣੀਆਂ, ਤੁਹਾਡੇ ਧੌਲੇ ਵੀ ਆ ਗਏ ਆ, ਹਨਾ। ਕਹਿੰਦੇ ਹੁੰਦੇ ਆ ਇਹ ਐਕਸਪੀਰੀਅੰਸ ਨਾਲ ਆਉਂਦੇ ਆ, ਜ਼ਿੰਦਗੀ ਦੇ ਤਜਰਬੇ ਨਾਲ ਆਉਂਦੇ ਆ। ਪਰ ਮੈਨੂੰ ਤੁਹਾਡੇ ਵਿੱਚ, ਮਾਫ ਕਰਿਓ, ਇਦਾਂ ਦੀ ਕੋਈ ਗੱਲ ਨਜ਼ਰ ਨਹੀਂ ਆਉਂਦੀ ਹੈਗੀ, ਹਨਾ। ਤੁਸੀਂ ਅੰਮ੍ਰਿਤ ਵੀ ਛਕਿਆ ਸਪੈਸ਼ਲ, ਇਹਨਾਂ ਵਿੱਚੋਂ ਇੱਕ ਜਾਣੇ ਨੇ ਤਾਂ ਅੰਮ੍ਰਿਤ ਵੀ ਛਕਿਆ ਹੋਇਆ। ਤੇ ਜੀ ਮਹਾਰਾਜ ਨੇ ਵੀ ਆਪਾਂ ਨੂੰ ਇਹ ਗੱਲ ਸਮਝਾਉਣਾ ਕੀਤੀ ਆ ਵੀ ਤੇਰੇ ਬਾਣੇ ਨਾਲੋਂ ਜ਼ਿਆਦਾ ਮੈਨੂੰ ਰਹਿਤ ਪਿਆਰੀ ਆ, ਤੇ ਰਹਿਤ ਦੇ ਵਿੱਚ ਸਾਰਾ ਕੁਝ ਆਉਂਦਾ, ਹਨਾ। ਰਹਿਤ ਦੇ ਵਿੱਚ ਕਿਸੇ ਦਾ ਘਰ ਬਰਬਾਦ ਕਰਨਾ, ਨਿੰਦਿਆ ਕਰਨੀ, ਕਿਸੇ ਨੂੰ ਭੜਕਾਉਣਾ, ਕਿਸੇ ਦੇ ਖਿਲਾਫ ਸਾਜ਼ਿਸ਼ਾਂ ਕਰਨੀਆਂ, ਕਿਸੇ ਦੇ ਪਿੱਠ ਤੇ ਵਾਰ ਕਰਨੀ, ਇਹ ਸਾਰਾ ਕੁਝ ਹੀ ਆਉਂਦਾ। ਸੋ ਤੁਹਾਨੂੰ ਇਹਨਾਂ ਚੀਜ਼ਾਂ ਤੋਂ ਵੀ ਪਰਹੇਜ਼ ਕਰਨਾ ਚਾਹੀਦਾ, ਠੀਕ ਹੈ ਜੀ। ਫਿਰ ਮਹਾਰਾਜ ਜੀ ਜ਼ਿਆਦਾ ਖੁਸ਼ ਹੁੰਦੇ ਨੇ ਤੇ ਉਸ ਪਰਮਾਤਮਾ ਤੋਂ ਜ਼ਰੂਰ ਡਰਨਾ ਚਾਹੀਦਾ, ਕਿਉਂਕਿ ਆਪਾਂ ਇਨਸਾਨ ਇਹ ਸੋਚ ਲੈਂਦੇ ਆ ਵੀ ਸਾਨੂੰ ਕੋਈ ਦੇਖਦਾ ਨਹੀਂ, ਪਰ ਉਹ ਰੱਬ ਜ਼ਰੂਰ ਦੇਖਦਾ ਤੇ ਸਾਡੇ ਕੀਤੇ ਕਰਮਾਂ ਦਾ ਫਲ ਜ਼ਰੂਰ ਦਿੰਦਾ। ਤੇ ਜੇ ਤੁਹਾਨੂੰ ਇਹ ਲੱਗਦਾ ਨਾ ਵੀ ਅਸੀਂ ਗਲਤ ਆ ਕਿਤੇ ਜਾਂ ਅਸੀਂ ਆਹ ਕੁਝ ਗਲਤ ਕੀਤਾ, ਮੈਂ ਇਹ ਨਹੀਂ ਕਹੂੰਗੀ ਵੀ ਅਸੀਂ ਹਮੇਸ਼ਾ ਸਹੀ ਹੋਈ ਆ ਜਾਂ ਅਸੀਂ ਕਦੇ ਕੁਝ ਗਲਤ ਕਰ ਹੀ ਨਹੀਂ ਸਕਦੇ। ਨਹੀਂ, ਅਸੀਂ ਇਨਸਾਨ ਆ, ਸਾਡੇ ਤੋਂ ਵੀ ਗਲਤੀ ਹੋ ਸਕਦੀ ਹੈ। ਜੇ ਤੁਹਾਨੂੰ ਲੱਗਦਾ ਵੀ ਸਾਡੇ 'ਚ ਕੁਝ ਗਲਤੀ ਆ ਤਾਂ ਫਿਰ ਇੰਨੀ ਹਿੰਮਤ ਰੱਖੋ ਵੀ ਸਾਡੇ ਮੂੰਹ ਤੇ ਖੜਾ ਕੇ ਸਾਨੂੰ ਕਹਿ ਸਕੋ ਵੀ ਇੱਥੇ ਤੁਸੀਂ ਗਲਤ ਹੋ। ਤੁਸੀਂ ਸਭ ਤੋਂ ਵੱਡੇ ਹੋ, ਤੁਸੀਂ ਸਾਨੂੰ ਕੋਈ ਚੰਗੀ ਚੀਜ਼ ਸਮਝਾਓਗੇ, ਅਸੀਂ ਸੁਣਾਂਗੇ। ਪਰ ਜਿਹੜੀਆਂ ਹਰਕਤਾਂ ਤੁਸੀਂ ਕਰਦੇ ਹੋ, ਠੀਕ ਹੈ, ਇਹ ਗੱਲ ਮੈਂ ਕਹਿਣਾ ਨਹੀਂ ਚਾਹੁੰਦੀ ਸੀ, ਉਸ ਉਸ ਸਮੇਂ ਵੀ ਮੈਂ ਕਹਿ ਸਕਦੀ ਸੀ, ਪਰ ਉਸ ਸਮੇਂ ਮੌਕਾ ਨਹੀਂ ਸੀ। ਠੀਕ ਹੈ ਜੀ, ਉਸ ਸਮੇਂ ਤੁਸੀਂ ਇਹ ਦੇਖੋ ਘਰ ਦੇ ਵਿੱਚ ਮਤਲਬ ਕਿ ਇਹੋ ਜਿਹਾ ਮਾਹੌਲ, ਤੇ ਸੋਨੂੰ ਮੈਂ ਆਪਦੇ ਕੰਨੀਂ ਸੁਣਿਆ, ਅੱਖੀਂ ਦੇਖਿਆ। ਜਦੋਂ ਤੁਸੀਂ ਦੇਖਿਆ ਨਾ ਵੀ ਮੈਂ ਤੁਹਾਡੀ ਗੱਲ ਸੁਣ ਲਈ, ਤੁਸੀਂ ਮੈਂ ਤੁਹਾਡੇ ਵੱਲ ਟਰਨ ਕਰਕੇ ਦੇਖਿਆ ਮੁੜ ਕੇ, ਤੇ ਤੁਹਾਡੇ ਮੂੰਹ ਦਾ ਰੰਗ ਵੀ ਉੜ ਗਿਆ ਸੀ। ਸੋ ਇਸ ਕਰਕੇ ਅੱਜ ਮੈਂ ਤੁਹਾਨੂੰ ਉਦੋਂ ਬਾਅਦ ਉਹ ਹਰਕਤਾਂ ਮੈਂ ਤੁਹਾਡੀਆਂ ਗੁਰਦੁਆਰੇ ਵੀ ਦੇਖੀਆਂ, ਠੀਕ ਹੈ, ਉੱਥੇ ਵੀ ਮੈਂ ਚੁੱਪ ਰਹੀ ਵੀ ਚਲੋ ਕੋਈ ਗੱਲ ਨਹੀਂ। ਉੱਥੇ ਵੀ ਤੁਸੀਂ ਸਾਰੀਆਂ, ਖਾਸ ਕਰ ਤਿੰਨ ਚਾਰ ਜਾਣੀਆਂ ਦਾ ਇਹ ਜਿਹੜਾ ਤੁਹਾਡਾ ਗਰੁੱਪ ਆ, ਇੱਕ ਦੂਜੇ ਦੇ ਕੰਨ ਦੇ ਵਿੱਚ ਗੱਲਾਂ ਕਰਦੀਆਂ। ਕੰਨ 'ਚ ਗੱਲਾਂ ਕੌਣ ਕਰਦਾ ਹੁੰਦਾ, ਚੋਰੀਓਂ ਗੱਲਾਂ ਕੌਣ ਕਰਦਾ ਹੁੰਦਾ? ਜਿਨ੍ਹਾਂ ਨੂੰ ਪਤਾ ਹੁੰਦਾ ਵੀ ਅਸੀਂ ਗਲਤ ਆ। ਤੁਸੀਂ ਸਾਥੋਂ ਲੁਕੋ ਕੇ ਗੱਲ ਤਾਂ ਕਰ ਰਹੇ ਹੋ ਕਿ ਤੁਹਾਨੂੰ ਪਤਾ ਵੀ ਤੁਸੀਂ ਜਿਹੜਾ ਕੰਮ ਕਰ ਰਹੇ ਹੋ ਗਲਤ ਕਰ ਰਹੇ ਹੋ, ਕਿਸੇ ਨੂੰ ਭੜਕਾ ਰਹੇ ਹੋ, ਕਿਸੇ ਘਰ ਦਾ ਮਾਹੌਲ ਖਰਾਬ ਕਰ ਰਹੇ ਹੋ। ਠੀਕ ਹੈ, ਜੇ ਤੁਹਾਨੂੰ ਇਹ ਲੱਗਦਾ ਵੀ ਤੁਸੀਂ ਸਹੀ ਹੋ ਤੇ ਤੁਸੀਂ ਸੱਚ ਬੋਲਦੇ ਹੋ ਤੇ ਤੁਸੀਂ ਕੁਝ ਗਲਤ ਨਹੀਂ ਕਹਿ ਰਹੇ, ਤਾਂ ਫਿਰ ਤੁਸੀਂ ਇੰਨੀ ਹਿੰਮਤ ਰੱਖੋ ਕਿ ਸਾਡੇ ਮੂੰਹ ਤੇ ਗੱਲ ਕਹਿ ਸਕੋ। ਠੀਕ ਹੈ, ਹੁਣ ਮੈਂ ਹਿੰਟ ਵੀ ਦੇ ਦਿੰਦੀ ਹਾਂ ਵੀ ਤੁਸੀਂ ਕੌਣ ਹੋ ਤਾਂ ਕਿ ਤੁਹਾਨੂੰ ਐਗਜ਼ੈਕਟਲੀ ਸਮਝ ਆ ਜਾਵੇ। ਨਾਮ ਤਾਂ ਨਹੀਂ ਮੈਂ ਤੁਹਾਡਾ ਲੈ ਰਹੀ, ਤੇ ਤੁਹਾਡਾ ਅੰਮ੍ਰਿਤ ਛਕਿਆ ਹੋਇਆ, ਤੁਹਾਡੇ ਐਨਕਾਂ ਵੀ ਲੱਗੀਆਂ ਹੋਈਆਂ, ਤੇ ਤੁਹਾਡਾ ਹਾਈਟ ਵੀ ਛੋਟੀ ਹੈ, ਥੋੜਾ ਜਿਹਾ ਸਰੀਰ ਵੀ ਭਰਮਾ। ਹੁਣ ਸਮਝ ਗਏ ਹੋਵੋਗੇ ਕੌਣ ਹੋ। ਠੀਕ ਹੈ, ਸੋ ਮੇਰੀ ਹੱਥ ਜੋੜ ਕੇ ਬੇਨਤੀ ਆ, ਉਮਰ 'ਚ ਮੈਂ ਤੁਹਾਡੇ ਨਾਲੋਂ ਬਹੁਤ ਛੋਟੀ ਆ, ਤੇ ਕੋਈ ਮੇਥੋਂ ਗਲਤੀ ਹੋ ਗਈ ਹੋਵੇ ਤਾਂ ਮਾਫ ਕਰਿਓ, ਪਰ ਕਿਉਂਕਿ ਅੱਜ ਜਿਹੜੀ ਇਹ ਚੀਜ਼ ਤੁਸੀਂ ਕਰ ਰਹੇ ਹੋ ਨਾ, ਇਹ ਕਿਤੇ ਨਾ ਕਿਤੇ ਸਾਡੇ ਪਰਿਵਾਰ ਦੇ ਵਿੱਚ ਫਿਰ ਉਹਦਾ ਸਾਨੂੰ ਰਿਜ਼ਲਟ ਦੇਖਣ ਨੂੰ ਮਿਲਦਾ। ਫਿਰ ਜਿਹੜੀਆਂ ਤੁਸੀਂ ਗੱਲਾਂ ਭੜਕਾਉਂਦੇ ਹੋ, ਕੰਨਾਂ 'ਚ ਪਾਉਂਦੇ ਹੋ, ਉਹ ਚੀਜ਼ਾਂ ਫਿਰ ਸਾਡੇ ਘਰ ਦੇ ਵਿੱਚ ਹੁੰਦੀਆਂ ਨੇ। ਠੀਕ ਹੈ, ਸੋ ਮੇਰੀ ਹੱਥ ਜੋੜ ਕੇ ਹੀ ਬੇਨਤੀ ਹੈ, ਅਗਰ ਸਾਡੇ ਦੇ ਵਿੱਚ ਕੁਝ ਗਲਤੀ ਹੈ ਨਾ ਤਾਂ ਇੰਨੇ ਗਟਸ ਰੱਖੋ, ਤੇ ਮੇਰੇ ਵਿੱਚ ਇੰਨੇ ਗਟਸ ਹੈਗੇ ਨੇ, ਇੰਨੀ ਹਿੰਮਤ ਹੈਗੀ ਹੈ ਕਿ ਮੈਂ ਸੱਚ ਨੂੰ ਸਾਹਮਣੇ ਕਹਿ ਸਕਾਂ, ਮੂੰਹ ਤੇ ਕਹਿ ਸਕਾਂ। ਠੀਕ ਹੈ, ਪਰ ਉਸ ਸਮੇਂ ਮੈਂ ਤਾਂ ਨਹੀਂ ਬੋਲੀ ਕਿਉਂਕਿ ਉਸ ਸਮੇਂ ਘਰ ਦੇ ਵਿੱਚ ਇਕੱਠ ਬਹੁਤ ਜ਼ਿਆਦਾ ਸੀ, ਉਹ ਮਾਹੌਲ ਹੈ ਨਹੀਂ ਸੀ ਕਿ ਉਸ ਸਮੇਂ ਮੈਂ ਤੁਹਾਨੂੰ ਗੱਲ ਕਹਾਂ, ਤੇ ਉਸ ਤੋਂ ਬਾਅਦ ਆਪਾਂ ਫੇਸ ਟੂ ਫੇਸ ਮਿਲੇ ਨਹੀਂ, ਨਹੀਂ ਤਾਂ ਮੈਂ ਤੁਹਾਨੂੰ ਜ਼ਰੂਰ ਕਹਿੰਦੀ। ਸੋ ਹੁਣ ਮੈਨੂੰ ਇਹ ਵੀ ਪਤਾ ਵੀ ਤੁਸੀਂ ਮੇਰੀ ਵੀਡੀਓ ਡੇਲੀ ਦੇਖਦੇ ਹੋ, ਸੋ ਤਾਂ ਕਰਕੇ ਮੈਂ ਤੁਹਾਨੂੰ ਅੱਜ ਕਹਿ ਰਹੀ ਹਾਂ ਵੀ ਹੱਥ ਜੋੜ ਕੇ ਬੇਨਤੀ ਹੈ, ਜਿਹੜੀਆਂ ਤੁਸੀਂ ਇਹ ਕੰਮ ਕਰਦੇ ਹੋ ਨਾ, ਸ਼ੋਭਾ ਨਹੀਂ ਦਿੰਦੇ ਤੁਹਾਨੂੰ। ਤੁਸੀਂ ਤਾਂ ਕਿੱਥੇ ਸਮਝਾਉਣਾ ਸਾਡੇ ਵਰਗਿਆਂ ਨੂੰ, ਕਿੱਥੇ ਤੁਸੀਂ ਖੁਦ ਇਹੋ ਜਿਹੀਆਂ ਹਰਕਤਾਂ ਕਰ ਰਹੇ ਹੋ। ਤੁਹਾਡੇ ਵਰਗੇ ਲੋਕ ਹੀ ਆ ਜਿਨ੍ਹਾਂ ਕਰਕੇ ਸਾਡੇ ਜਿਹੜਾ ਘਰ ਦੇ ਇੰਨੇ ਆਪਾਂ ਇਹ ਮੈਂ ਇਹ ਕਹੂੰਗੀ ਵੀ ਜਿਵੇਂ ਖੱਖੜੀ ਕਰੇਲੇ ਕਹਿਣਾ ਹੁੰਦਾ ਨਾ, ਇਹ ਕਹਾਵਤ ਹੁੰਦੀ ਹੈ ਵੀ ਕਰ ਦੇਣਾ, ਉਹ ਹੋਇਆ ਪਿਆ ਸਾਡੇ ਘਰ ਦਾ ਹਾਲ। ਠੀਕ ਹੈ, ਇਹ ਜਿਹੜੇ ਵੀ ਆਪਾਂ ਕਰਮ ਇਦਾਂ ਦੇ ਕਮਾਉਂਦੇ ਨਾ, ਅੱਗੇ ਆਉਣ ਵਾਲੇ ਟਾਈਮ ਦੇ ਵਿੱਚ ਆਪਾਂ ਨੂੰ ਸਾਰੇ ਇਦਾਂ ਦੇ ਫਿਰ ਇਹਨਾਂ ਦਾ ਭੁਗਤਾਨ ਵੀ ਕਰਨਾ ਪੈਂਦਾ। ਸੋ ਇਹੋ ਜਿਹੇ ਕੰਮਾਂ ਤੋਂ ਆਪਾਂ ਕੋਸ਼ਿਸ਼ ਕਰੀਏ ਕਿ ਆਪਾਂ ਇਹੋ ਜਿਹੇ ਕੰਮ ਨਾ ਕਰੀਏ, ਖਾਸ ਕਰ ਅੰਮ੍ਰਿਤ ਛਕਣ ਤੋਂ ਬਾਅਦ ਤਾਂ ਬਿਲਕੁਲ ਵੀ ਨਹੀਂ, ਕਿਉਂਕਿ ਜਦੋਂ ਆਪਾਂ ਉੱਥੇ ਅੰਮ੍ਰਿਤ ਛਕਦੇ ਹਾਂ ਨਾ ਤਾਂ ਆਪਾਂ ਨੂੰ ਇਹਨਾਂ ਚੀਜ਼ਾਂ ਬਾਰੇ ਸਮਝਾਇਆ ਜਾਂਦਾ ਪੰਜ ਪਿਆਰਿਆਂ ਵੱਲੋਂ। ਤੇ ਜੇ ਪੰਜ ਪਿਆਰਿਆਂ ਦਾ ਹੁਕਮ ਜਿਹੜਾ ਗੁਰੂ ਸਾਹਿਬ ਜੀ ਨੇ ਵੀ ਆਪਾਂ ਨੂੰ ਸਮਝਣਾ ਸਮਝਾਉਣਾ ਕੀਤਾ ਵੀ ਪੰਜ ਪਿਆਰਿਆਂ ਦਾ ਹੁਕਮ ਗੁਰੂ ਸਾਹਿਬ ਜੀ ਦਾ ਹੁਕਮ, ਠੀਕ ਹੈ। ਸੋ ਜਦੋਂ ਆਪਾਂ ਪੰਜ ਪਿਆਰਿਆਂ ਦਾ ਹੁਕਮ ਧੱਕਤਾ ਤਾਂ ਸਮਝ ਲਓ ਆਪਾਂ ਗੁਰੂ ਦਾ ਹੁਕਮ ਧੱਕਤਾ, ਤਾਂ ਫਿਰ ਇਹ ਦਿਖਾਵਾ ਕਿਸ ਚੀਜ਼ ਲਈ, ਜਦੋਂ ਆਪਾਂ ਕੁਝ ਮੰਨਣਾ ਹੀ ਨਹੀਂ, ਉਸ ਚੀਜ਼ ਰਸਤੇ ਤੇ ਚੱਲਣਾ ਹੀ ਨਹੀਂ।
ਤੁਸੀਂ ਮੇਰੇ ਸਾਡੇ ਮੂੰਹ ਤੇ ਜਾਂ ਮੇਰੇ ਪਰਿਵਾਰ ਦੇ ਮੂੰਹ ਤੇ ਗੱਲ ਤਾਂ ਨਹੀਂ ਕਹਿ ਸਕਦੇ ਕਿਉਂਕਿ ਤੁਹਾਨੂੰ ਵੀ ਪਤਾ ਕਿਤੇ ਨਾ ਕਿਤੇ ਵੀ ਤੁਸੀਂ ਗਲਤ ਹੋ। ਤੁਹਾਨੂੰ ਪਤਾ ਵੀ ਜੋ ਤੁਸੀਂ ਕਰ ਰਹੇ ਹੋ ਗਲਤ ਹੋ, ਜੋ ਤੁਸੀਂ ਸਾਡੇ ਖਿਲਾਫ ਬੋਲ ਰਹੇ ਹੋ, ਤੁਹਾਨੂੰ ਤੁਹਾਨੂੰ ਵੀ ਇਹ ਪਤਾ ਵੀ ਅਸੀਂ ਸਹੀ ਹਾਂ। ਇਸੇ ਕਰਕੇ ਤੁਹਾਡੀ ਹਿੰਮਤ ਨਹੀਂ ਸਾਡੇ ਮੂੰਹ ਤੇ ਗੱਲ ਕਹਿਣ ਦੀ। ਤੇ ਅਸੀਂ ਬਹੁਤ ਸਾਰੀਆਂ ਗੱਲਾਂ ਇਸ ਦੌਰਾਨ ਸੁਣ ਕੇ ਅਣਸੁਣੀਆਂ ਕੀਤੀਆਂ, ਇਗਨੋਰ ਕੀਤੀਆਂ। ਕਈ ਗੱਲਾਂ ਤਾਂ ਬਹੁਤ ਛੋਟੀਆਂ ਜਿਹੀਆਂ ਨੇ ਜਿਨ੍ਹਾਂ ਨੂੰ ਸਾਨੂੰ ਕੋਈ ਪਰਵਾਹ ਨਹੀਂ, ਤੇ ਕਈ ਗੱਲਾਂ ਜਿਹੜੀਆਂ ਤੁਹਾਡੇ ਵਰਗੇ ਕਰਕੇ ਗਏ ਨੇ ਤੇ ਜਿਨ੍ਹਾਂ ਕਰਕੇ ਸਾਡੇ ਪਰਿਵਾਰ ਦੇ ਵਿੱਚ ਉਹ ਅਸਰ ਸਾਨੂੰ ਦੇਖਣ ਨੂੰ ਮਿਲਿਆ ਵੀ ਹੈ ਕਿਤੇ ਨਾ ਕਿਤੇ। ਸੋ ਇਸ ਕਰਕੇ ਮੈਂ ਤਾਂ ਕਰਕੇ ਤੁਹਾਨੂੰ ਕਹਿ ਰਹੀ ਹਾਂ ਵੀ ਸੁਧਰ ਜਾਓ, ਨਹੀਂ ਤਾਂ ਫਿਰ ਮੈਂ ਤੁਹਾਡਾ ਨਾਮ ਲੈ ਕੇ ਬਕਾਇਦਾ ਕਹਿਣਾ, ਫਿਰ ਤੁਹਾਨੂੰ ਬਹੁਤ ਜ਼ਿਆਦਾ ਮਿਰਚਾਂ ਲੱਗਣੀਆਂ। ਮਿਰਚਾਂ ਤਾਂ ਤੁਹਾਨੂੰ ਅੱਜ ਵੀ ਲੱਗਣੀਆਂ ਇਸ ਵੀਡੀਓ ਤੋਂ ਬਾਅਦ, ਮੈਨੂੰ ਇਹ ਵੀ ਪਤਾ, ਠੀਕ ਹੈ। ਸੋ ਕਿਸੇ ਦਾ ਘਰ ਬਰਬਾਦ ਨਹੀਂ ਕਰੀਦਾ ਹੁੰਦਾ, ਕਿਸੇ ਦਾ ਹੀ ਘਰ 'ਚ ਜਾ ਕੇ ਖਿਲਾਰਾ ਨਹੀਂ ਪਾਈਦਾ ਹੁੰਦਾ। ਜੇ ਆਪਾਂ ਕਿਸੇ ਦਾ ਚੰਗਾ ਨਹੀਂ ਨਾ ਕਰ ਸਕਦੇ, ਆਪਾਂ ਨੂੰ ਸਿਆਣੇ ਵੀ ਆਪਣੇ ਸਮਝਾਉਂਦੇ ਆ ਵੀ ਆਪਾਂ ਕਿਸੇ ਬਾਰੇ ਚੰਗਾ ਨਹੀਂ ਬੋਲ ਸਕਦੇ ਤਾਂ ਆਪਾਂ ਨੂੰ ਮਾੜਾ ਬੋਲਣ ਦੀ ਵੀ ਜ਼ਰੂਰਤ ਨਹੀਂ। ਸਾਨੂੰ ਤਾਂ ਸਾਡੇ ਬਜ਼ੁਰਗਾਂ ਨੇ ਇਹ ਸਮਝਾਇਆ ਵੀ ਜਿਹੜੀ ਗੱਲ ਕਹਿਣੀ ਆ ਮੂੰਹ ਤੇ ਕਹਿ ਦਿਓ। ਹੁਣ ਮੈਨੂੰ ਮੈਂ ਮੂੰਹ ਤੇ ਕਹਿਣ ਦੀ ਹਿੰਮਤ ਰੱਖ ਰਹੀ ਹਾਂ, ਹਿੰਟ ਵੀ ਤੁਹਾਨੂੰ ਦੇਤਾ, ਤੁਹਾਨੂੰ ਪਤਾ ਵੀ ਚੱਲ ਜੂ ਮੈਂ ਤੁਹਾਡੀ ਗੱਲ ਕਰ ਰਹੀ ਹਾਂ। ਪਰ ਪਤਾ ਮੈਨੂੰ ਇਹ ਵੀ ਹੈ ਵੀ ਸਮਝਣਾ ਤੁਸੀਂ ਫਿਰ ਵੀ ਨਹੀਂ, ਵੀ ਕੁੱਤੇ ਦੀ ਪੂਛ ਕਦੇ ਸਿੱਧੀ ਨਹੀਂ ਹੁੰਦੀ, ਠੀਕ ਹੈ। ਪਰ ਫਿਰ ਵੀ ਮੈਂ ਤੁਹਾਨੂੰ ਹੱਥ ਜੋੜ ਕੇ ਨਿਮਰਤਾ ਦੇ ਨਾਲ ਬੇਨਤੀ ਕਰ ਰਹੀ ਹਾਂ ਵੀ ਤੁਸੀਂ ਇਹ ਚੀਜ਼ਾਂ ਬੰਦ ਕਰ ਲਓ ਪਲੀਜ਼, ਕਿਉਂਕਿ ਸਾਡੇ ਘਰ ਦੇ ਵਿੱਚ ਫਿਰ ਇਸ ਚੀਜ਼ ਦੀ ਪ੍ਰੋਬਲਮ ਕ੍ਰੀਏਟ ਹੁੰਦੀ ਆ। ਤੇ ਜੇ ਤੁਸੀਂ ਇਹ ਹਰਕਤਾਂ ਨਾ ਬੰਦ ਕੀਤੀਆਂ, ਫਿਰ ਮੈਨੂੰ ਤੁਹਾਡੇ ਨਾਲ ਫੇਸ ਟੂ ਫੇਸ ਜਾਂ ਫਿਰ ਤੁਹਾਡਾ ਨਾਮ ਲੈ ਕੇ ਗੱਲ ਕਰਨੀ ਪਊ, ਫਿਰ ਤੁਸੀਂ ਕਹਿਣਾ ਮੈਨੂੰ ਦੱਸਿਆ ਨਹੀਂ। ਹੁਣ ਤੁਸੀਂ ਸਮਝ ਜਾਓਗੇ ਤਾਂ ਵਧੀਆ, ਜੋ ਪਿੱਛੇ ਹੋ ਗਿਆ ਅਸੀਂ ਉਹ ਸਾਰਾ ਕੁਝ ਛੱਡਣ ਲਈ ਤਿਆਰ ਆ, ਸਾਨੂੰ ਕੋਈ ਪਰਵਾਹ ਨਹੀਂ। ਵੈਸੇ ਤਾਂ ਕੋਈ ਵੀ ਬੋਲੇ ਮੈਨੂੰ ਕੋਈ ਪਰਵਾਹ ਹੀ ਨਹੀਂ, ਕਿਉਂਕਿ ਮੈਂ ਹਮੇਸ਼ਾ ਇੱਕ ਚੀਜ਼ ਕਹੀ ਆ ਵੀ ਜਿਹੜੇ ਲੋਕ ਤੁਹਾਡਾ ਮਾੜਾ ਸੋਚਦੇ ਨੇ, ਤੁਹਾਨੂੰ ਥੱਲੇ ਸਿੱਟਣਾ ਚਾਹੁੰਦੇ ਨੇ, ਮੈਂ ਹਮੇਸ਼ਾ ਜਿਹੜੇ ਮੇਰੀ YouTube family ਆ ਮੈਂ ਉਹਨਾਂ ਨੂੰ ਵੀ ਇਹ ਸਮਝਾਇਆ ਹਮੇਸ਼ਾ, ਤਾਂ ਉਹਨਾਂ ਨੂੰ ਸਿਵਾਏ ਇੱਕ ਕਹਿੰਦੇ ਹੁੰਦੇ ਜਿਵੇਂ ਮੈਂ ਤਾਂ ਇਹ ਮੰਨਦੀ ਆ ਵੀ ਕੁੱਤੇ ਭੌਂਕਦੇ ਆ, ਉਹਨਾਂ ਦਾ ਕੰਮ ਆ ਭੌਂਕਣਾ ਤੇ ਹਾਥੀ ਦਾ ਕੰਮ ਆ ਚੱਲਣਾ। ਪਰ ਤੁਹਾਨੂੰ ਅੱਜ ਮੈਂ ਇਹ ਗੱਲ ਤਾਂ ਕਹਿ ਰਹੀ ਹਾਂ ਕਿਉਂਕਿ ਤੁਹਾਡੇ ਕਰਕੇ ਸਾਡੇ ਪਰਿਵਾਰ ਦੇ ਵਿੱਚ ਪ੍ਰੋਬਲਮ ਆਉਂਦੀ ਆਉਂਦੀ ਅਸੀਂ ਕੰਟਰੋਲ ਕਰ ਲਿਆ, ਅਸੀਂ ਪਿੱਛੇ ਹਟ ਗਏ ਉਹਨਾਂ ਚੀਜ਼ਾਂ ਤੋਂ। ਸੋ ਇਸ ਕਰਕੇ ਮੈਂ ਤੁਹਾਨੂੰ ਹਿੰਟ ਦੇ ਰਹੀ ਹਾਂ। ਮੈਂ ਆਪਦੇ ਕੰਨੀਂ ਸੁਣੀਆਂ, ਅੱਖੀਂ ਦੇਖੀਆਂ। ਹੁਣ ਇਹ ਵੀ ਨਹੀਂ ਤੁਸੀਂ ਕਹਿ ਸਕਦੇ ਵੀ ਕਿਸੇ ਨੇ ਆ ਕੇ ਮੇਰੇ ਕੋਲ ਝੂਠ ਬੋਲਿਆ, ਕਿਉਂਕਿ ਮੈਂ ਕਿਸੇ ਦੇ ਕਹੇ ਤੇ ਇੰਨਾ ਵਿਸ਼ਵਾਸ ਵੀ ਨਹੀਂ ਕਰਦੀ। ਮੈਂ ਸਾਫ਼ ਜਿਹੀ ਗੱਲ ਕਹਾਂ, ਜਦ ਤੱਕ ਅਸੀਂ ਆਪਦੇ ਕੰਨੀਂ ਦੇਖ ਸੁਣਦੇ ਨਹੀਂ, ਅੱਖੀਂ ਦੇਖਦੇ ਨਹੀਂ। ਔਰ ਮੈਂ ਤੁਹਾਨੂੰ ਇੱਕ ਵਾਰੀ ਨਹੀਂ, ਵਾਰ-ਵਾਰ ਇਹ ਚੀਜ਼ਾਂ ਹੁੰਦੀਆਂ ਦੇਖ ਲਈਆਂ, ਕਿਉਂਕਿ ਭੀੜ ਦੇ ਵਿੱਚ ਨਾ ਤੁਹਾਨੂੰ ਪਤਾ ਨਹੀਂ ਚੱਲਦਾ ਹੁੰਦਾ ਸੀ ਵੀ ਮੈਂ ਕੋਲ ਹੀ ਖੜ੍ਹੀ ਹਾਂ। ਸੋ ਹੱਥ ਜੋੜ ਕੇ ਬੇਨਤੀ ਆ, ਰੱਬ ਤੋਂ ਡਰੋ, ਥੋੜ੍ਹੀ ਬਹੁਤੀ ਸ਼ਰਮ ਕਰੋ, ਠੀਕ ਹੈ। ਪਰਮਾਤਮਾ ਜਿਹੜਾ ਨਾ ਜਿਹੜਾ ਉਹ ਸਾਡੇ ਫਿਰ ਕੀਤੇ ਹੋਏ ਕਰਮਾਂ ਦਾ ਫਲ ਸਾਨੂੰ ਜ਼ਰੂਰ ਦਿੰਦਾ। ਤੇ ਜੇ ਤੁਹਾਨੂੰ ਲੱਗਦਾ ਕੋਈ ਗਲਤ ਹੈ ਤਾਂ ਫਿਰ ਉਹਦੇ ਮੂੰਹ ਤੇ ਬੋਲਣ ਦੀ ਹਿੰਮਤ ਰੱਖੋ, ਸਾਨੂੰ ਕਹੋ ਆ ਕੇ ਵੀ ਤੁਸੀਂ ਇੱਥੇ ਗਲਤ ਹੋ, ਤੇ ਅਸੀਂ ਜੇ ਉੱਥੇ ਗਲਤ ਹੋਵਾਂਗੇ ਅਸੀਂ ਮੰਨਾਂਗੇ। ਸਾਨੂੰ ਕੋਈ ਮਾਫੀ ਮੰਗਣ 'ਚ ਵੀ ਸ਼ਰਮ ਨਹੀਂ ਫਿਰ ਵੀ ਹਾਂਜੀ ਇੱਥੇ ਸਾਡੇ ਤੋਂ ਗਲਤੀ ਹੋਈ ਆ, ਕੋਈ ਗੱਲ ਨਹੀਂ, ਗਲਤੀਆਂ ਇਨਸਾਨਾਂ ਤੋਂ ਹੁੰਦੀਆਂ ਤੇ ਵੱਡੇ ਸਮਝਾਉਂਦੇ ਤੇ ਛੋਟੇ ਸੁਣਦੇ ਆ। ਪਰ ਜੇ ਤੂੰ ਜਿਹੜੀਆਂ ਹਰਕਤਾਂ ਤੁਸੀਂ ਕਰਦੇ ਹੋ, ਅਗਰ ਉਹ ਹਰਕਤਾਂ ਕਰੋਗੇ ਤਾਂ ਫਿਰ ਮਜਬੂਰਨ ਸਾਨੂੰ ਤੁਹਾਡੀ ਗੱਲ ਦਾ ਜਵਾਬ ਦੇਣਾ ਪਊਗਾ।
ਠੀਕ ਹੈ? ਜਿਹੜੀਆਂ ਤੁਸੀਂ ਹੋਰ ਟੁੱਚੀਆਂ ਜਿਹੀਆਂ ਗੱਲਾਂ ਕਰਦੇ ਹੋ, ਉਹਨਾਂ ਦਾ ਕੋਈ ਪਰਵਾਹ ਨਹੀਂ ਸਾਨੂੰ, ਪਰ ਜਿਹੜੀਆਂ ਗੱਲਾਂ ਕਰਕੇ ਸਾਡੇ ਘਰ ਦੇ ਵਿੱਚ ਪ੍ਰੋਬਲਮ ਆਊਗੀ, ਫਿਰ ਉਹ ਗੱਲ ਦਾ ਜਵਾਬ ਸਾਨੂੰ ਦੇਣਾ ਪਊਗਾ। ਸੋ ਇਸ ਕਰਕੇ ਸੁਧਰ ਜਾਓ ਜੇ ਸੁਧਰ ਸਕਦੇ ਹੋ। ਵੈਸੇ ਸੁਧਰਨਾ ਤਾਂ ਹੈ ਨਹੀਂ ਤੁਸੀਂ, ਮੈਨੂੰ ਪਤਾ ਹੀ ਹੈ, ਕਿਉਂਕਿ ਉਹ ਓਨੀ ਸਮਝਦਾਰੀ ਮੇਰੇ ਖਿਆਲ 'ਚ ਤੁਹਾਡੇ 'ਚ ਹੈ ਹੀ ਨਹੀਂ ਹੈ, ਕਿਉਂਕਿ ਇਹ ਚੀਜ਼ ਅੱਜ ਤੋਂ ਨਹੀਂ, ਬਹੁਤ ਸਾਲਾਂ ਤੋਂ ਚੱਲਦੀ ਆ ਰਹੀ ਔਰ ਮੈਂ ਬਹੁਤ ਸਾਲਾਂ ਤੋਂ ਦੇਖਦੀ ਵੀ ਆਉਂਦੀ ਹਾਂ, ਹਨਾ। ਬਹੁਤ ਸਾਲਾਂ ਤੋਂ ਅਸੀਂ ਕਦੇ ਇਹ ਇਹ ਤੁਹਾਨੂੰ ਕੁਛ ਕਿਹਾ ਵੀ ਨਹੀਂ ਵੀ ਚਲੋ ਤੁਸੀਂ, ਉਦੋਂ ਇਹ ਹੁੰਦਾ ਸੀ ਵੀ ਤੁਸੀਂ ਸਾਡੇ ਬਾਰੇ ਕਹਿੰਦੇ ਹੋ, ਚਲੋ ਕਹੀ ਚੱਲੋ, ਕੋਈ ਫਰਕ ਨਹੀਂ, ਹਨਾ। ਤੇ ਪਰ ਜਿਹੜੀ ਚੀਜ਼ ਕਰਕੇ ਪਰਿਵਾਰ ਦੇ ਵਿੱਚ ਪ੍ਰੋਬਲਮ ਆਵੇ, ਫਿਰ ਉਦੋਂ ਉਹ ਗੱਲ ਦਾ ਜਵਾਬ ਦੇਣਾ ਬਣ ਜਾਂਦਾ। ਇਸ ਕਰਕੇ ਅੱਜ ਮੈਨੂੰ ਇਹ ਵੀਡੀਓ ਤੁਹਾਨੂੰ ਪਾਉਣੀ ਪਈ ਆ। ਤੇ ਹੁਣ ਤੁਹਾਨੂੰ ਤਕਲੀਫ ਵੀ ਬਹੁਤ ਹੋਣੀ ਹੈ, ਮਿਰਚਾਂ ਵੀ ਬਹੁਤ ਲੱਗਣੀਆਂ। ਕਹਿੰਦੇ ਹੁੰਦੇ ਦੇਸੀ ਘਿਓ ਲਾ ਲੈਣਾ ਚਾਹੀਦਾ, ਮਿਰਚਾਂ ਘੱਟ ਲੱਗਦੀਆਂ। ਸੋ ਉਮੀਦ ਕਰਦੀ ਹਾਂ ਅੱਜ ਦੀ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਣੀ ਹੈ। ਤੇ ਚਲੋ ਜੀ, ਵੀਡੀਓ ਦਾ ਵੀ ਕਰਦੇ ਹਾਂ ਐਂਡ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।